ਜਿਹੜਾ ਹੁਣ ਅਗਲੇ ਜਿਹੜਾ ਨਵੰਬਰ ਤੱਕ ਟਾਈਮ ਹੈ, ਮੰਨ ਲਓ ਪੰਦਰਾਂ ਇੱਕੀ ਦਸੰਬਰ ਤੱਕ ਕਿਸੇ ਬਹੁਤ ਵੱਡੇ ਰਾਜਨੀਤਿਕ ਆਗੂ ਦਾ ਅਸੈਸੀਨੇਸ਼ਨ ਹੋ ਸਕਦਾ। ਉਹ ਵੈਸੇ ਕੁਦਰਤੀ ਤੌਰ ਤੇ ਉਹਦੀ ਮੌਤ ਹੋ ਜਾਵੇ, ਇਸ ਤਰ੍ਹਾਂ ਵੀ ਹੋ ਸਕਦਾ। ਸੱਤਾ ਬਦਲੀ ਜਾਵੇ, ਰਾਜ ਜਿਹੜੀ ਕਰ ਰਹੀ ਜਮਾਤ ਹੈ ਉਹਦੇ 'ਚ ਪਰਿਵਰਤਨ ਹੋ ਜਾਵੇ, ਇਸ ਤਰ੍ਹਾਂ ਵੀ ਹੋ ਸਕਦਾ। ਉਹ ਕੇਂਦਰ ਸਰਕਾਰ 'ਚ ਵੀ ਹੋ ਸਕਦਾ, ਰਾਜ ਸਰਕਾਰ 'ਚ ਵੀ ਹੋ ਸਕਦਾ, ਉਹ ਵਰਲਡ ਲੈਵਲ ਤੇ ਵੀ ਹੋ ਸਕਦਾ।
ਨਹੀਂ, ਇਹ ਤੁਸੀਂ ਇਹ ਤੁਸੀਂ ਮੈਂ ਇਹੀ ਕਹਿਣਾ ਚਾਹੁੰਦਾ ਸੀਗਾ,
ਮਤਲਬ ਜੇ ਆਪਾਂ, ਮੈਂ ਕੱਲ੍ਹ ਹੀ ਕੋਸ਼ਿਸ਼ ਕਰ ਰਿਹਾ ਸੀ ਡੋਨਲਡ ਟਰੰਪ ਦੀ ਕੁੰਡਲੀ ਨੂੰ ਹੁਣ ਦੇ ਟਾਈਮ ਨਾਲ ਮਿਲਾ ਕੇ, ਮਤਲਬ ਜ਼ਿਆਦਾ ਖਤਰਾ ਡੋਨਲਡ ਟਰੰਪ ਦੀ ਜਾਨ ਨੂੰ ਹੈ। ਡੋਨਲਡ ਟਰੰਪ ਨੂੰ ਅਸੈਸੀਨੇਸ਼ਨ ਹੋ ਸਕਦਾ ਕਿਉਂਕਿ ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਗ੍ਰਹਿ ਯੁੱਧ ਭੜਕਣ ਵਾਲਾ ਹੈ। ਲੋਕ ਸੜਕਾਂ ਤੇ ਨਿਕਲਣਗੇ ਤੇ ਲੋਕ ਜਦੋਂ ਨਿਕਲਣਗੇ ਤੇ ਸਰਕਾਰ ਜਦੋਂ ਉਹਨਾਂ ਨੂੰ ਸ਼ਾਂਤ ਕਰਨ ਜਾਊਗੀ, ਉਹਦੇ ਵਿੱਚੋਂ ਕੋਈ ਗੋਲੀ ਚੱਲ ਸਕਦੀ ਹੈ। ਡੋਨਲਡ ਟਰੰਪ ਨੂੰ ਪੂਰਾ ਖਤਰਾ ਹੈ। ਮਤਲਬ ਕੋਈ ਹੋਰ ਵੱਡਾ ਲੀਡਰ ਵੀ, ਮਤਲਬ ਸਾਡੇ ਦੇਸ਼ ਦਾ ਵੀ, ਹਾਂ, ਜਿਸ ਤਰ੍ਹਾਂ ਪਾਕਿਸਤਾਨ ਦਾ ਆਸਿਫ ਮੁਨੀਰ, ਉਹ ਫੌਜ ਦਾ ਮੁਖੀ ਹੈ, ਲੀਡਰ ਨਹੀਂ ਹੈ, ਪਰ ਉੱਥੋਂ ਦੇ ਜਿਹੜਾ ਰਾਜਨੀਤਿਕ ਲੀਡਰ ਹੈ ਉਹਨੂੰ ਕੋਈ ਖਤਰਾ ਨਹੀਂ ਹੈ।
ਕਿਸੇ ਵੀ ਦੇਸ਼ ਦਾ ਹੋ ਸਕਦਾ।
ਆਸਿਫ ਮੁਨੀਰ ਦਾ ਅਸੈਸੀਨੇਸ਼ਨ ਹੋ ਸਕਦਾ ਉਹਦੀ ਕੁੰਡਲੀ ਦੇ ਹਿਸਾਬ ਨਾਲ।
ਅੱਛਾ।
ਸੋ ਇਸ ਤਰ੍ਹਾਂ ਵੱਡੀਆਂ ਘਟਨਾਵਾਂ ਜਿਹੜੀਆਂ ਨੇ ਇਹ ਹੋਣ ਜਾ ਰਹੀਆਂ ਨੇ। ਕਾਰਨ ਇਹ ਹੈ ਵੀ ਜਿਹੜੇ ਦੋ ਗ੍ਰਹਿਣ ਲੱਗ ਰਹੇ, ਇਹ ਉਹਨਾਂ ਦਾ ਅਸਰ ਹੈ।